ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਦੋਸਤੋ, ਨਿਹਾਲ ਸਿੰਘ ਵਾਲੇ ਏਰੀਆ ਦੇ ਵਿੱਚ ਜਿਹੜੀਆਂ ਤਰਪਾਲਾਂ ਜਾਂ ਕਾਗਜ਼ ਨਹੀਂ ਮਿਲ ਰਹੇ, ਤੇ ਜੇ ਕਿਸੇ ਵੀਰ ਦੁਕਾਨਦਾਰ ਕੋਲ ਹੈਗਾ ਤਾਂ ਆਪਣਾ ਜਿਹੜਾ ਮੋਬਾਈਲ ਨੰਬਰ ਆ ਇਹ ਵੀਡੀਓ ਦੇ ਕਮੈਂਟ ਥੱਲੇ ਜ਼ਰੂਰ ਦੱਸਣਾ। ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ ਵੀ ਇਹ ਦੁਕਾਨ 'ਤੇ ਜਿਹੜੀਆਂ ਤਰਪਾਲਾਂ ਜਾਂ ਕਾਗਜ਼ ਮਿਲ ਰਹੇ ਆ, ਕਿਉਂਕਿ ਨਿਹਾਲ ਸਿੰਘ ਵਾਲੇ ਏਰੀਏ ਦੇ ਵਿੱਚ ਕਿਸੇ ਵੀ ਦੁਕਾਨ 'ਤੇ ਜਿਹੜਾ ਕਾਗਜ਼ ਨਹੀਂ ਮਿਲ ਰਿਹਾ। ਬਹੁਤ ਜਿਹੜੀ ਹੈ ਲੋੜ ਆ ਕਾਗਜ਼ਾਂ ਦੀ, ਤੇ ਲੋਕ ਗੇੜੇ ਮਾਰ ਮਾਰ ਅੱਕੀ ਜਾਂਦੇ ਨੇ ਕਿਉਂਕਿ ਖੱਜਲ ਖੁਆਰ ਹੋ ਰਹੇ ਆ। ਜੇ ਮੇਰੇ ਵੀਰ ਕਿਸੇ ਦੁਕਾਨ ਕੋਲੇ ਆਪਣਾ ਜਿਹੜਾ ਤਰਪਾਲ ਆ ਜਾਂ ਕਾਗਜ਼ ਪਿਆ ਤਾਂ ਤੁਸੀਂ ਆਪਣਾ ਨੰਬਰ ਜ਼ਰੂਰ ਦੱਸੋ ਬਾਈ। ਲੋਕ ਮੁੱਲ ਵੀ ਖਰੀਦਣ ਨੂੰ ਤਿਆਰ ਨੇ, ਆਪਾਂ ਫ੍ਰੀ ਤਾਂ ਚਲੋ, ਕਿਉਂਕਿ ਫ੍ਰੀ ਤਾਂ ਮਿਲਣਾ ਹੀ ਕੀ ਆ, ਮੁੱਲ ਵੀ ਨਹੀਂ ਮਿਲ ਰਿਹਾ ਦੁਕਾਨਾਂ 'ਤੇ। ਜੇ ਕਿਤੇ ਹੈਗਾ ਨੇੜੇ ਤੇੜੇ ਬਾਈ ਬਣ ਕੇ ਇਸ ਵੀਡੀਓ ਦੇ ਥੱਲੇ ਜਿਹੜਾ ਆਪਣਾ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਅੱਜ ਮੈਂ ਇੱਕ ਪੋਸਟ ਪਾਈ ਸੀ ਵੀ ਛੱਤਾਂ 'ਤੇ ਜਿਹੜੇ ਤਰਪਾਲਾਂ ਦੀ ਜ਼ਰੂਰਤ ਆ ਤੇ ਘਰਾਂ ਦੇ ਵਿੱਚ ਰਲ ਮਿਲ ਕੇ ਮੁੰਡੇ ਜਿਹੜਾ ਤਰਪਾਲਾਂ ਪਾਓ, ਤੇ ਪਰ ਕਿਉਂਕਿ ਉਹਦੇ ਥੱਲੇ ਮੈਨੂੰ ਹੋਰ ਵੀ ਬਹੁਤ ਫੋਨ ਕਾਲ ਮੈਸੇਜ ਆ ਰਿਹਾ ਬਈ ਨਿਹਾਲ ਸਿੰਘ ਵਾਲੇ ਏਰੀਏ ਦੇ ਵਿੱਚ ਕਾਗਜ਼ ਬਿਲਕੁਲ ਖਤਮ ਆ, ਮਿਲਦਾ ਨਹੀਂ। ਮੈਂ ਕਈ ਦੁਕਾਨਦਾਰਾਂ ਤੋਂ ਵੀ ਪੁੱਛ ਲਿਆ ਵੀ ਐਂ ਕਰਕੇ ਵੀ ਕਾਗਜ਼ ਦੀ ਤਰਪਾਲ ਦੀ ਲੋੜ ਆ, ਉਹ ਕਹਿੰਦੇ ਵੀ ਆਉਂਦਾ ਆਪਣਾ ਕਾਗਜ਼ ਜਿਹੜਾ ਮੌਕੇ 'ਤੇ ਹੁੰਦਾ ਬੰਦਾ ਲੈ ਜਾਂਦਾ, ਦੂਜੇ ਨੂੰ ਮਿਲਦਾ ਹੀ ਨਹੀਂ। ਤੇ ਜੇ ਕਿਸੇ ਮੇਰੇ ਵੀਰ ਕੋਲੇ ਚੰਗਾ ਸਟਾਕ ਪਿਆ ਤਾਂ ਉਹਦਾ 1 ਮਿੰਟ ਦੇ ਵਿੱਚ ਸੇਲ ਹੋ ਸਕਦਾ। ਤੁਸੀਂ ਆਪਣਾ ਜਿਹੜਾ ਨੰਬਰ ਆ, ਸੰਪਰਕ ਨੰਬਰ ਇਸ ਵੀਡੀਓ ਦੇ ਥੱਲੇ ਜ਼ਰੂਰ ਦਿਓ ਤਾਂ ਜੋ ਕਿਸੇ ਲੋੜਵੰਦ ਦੀ ਜਿਹੜੀ ਸਹਾਇਤਾ ਹੋ ਸਕੇ। ਫ੍ਰੀ 'ਚ ਨਹੀਂ ਸਹੀ ਤਾਂ ਮੁੱਲ ਹੀ ਖਰੀਦ ਸਕਦੇ ਆ ਜੀ। ਧੰਨਵਾਦ ਜੀ। ਮੇਰਾ ਨੰਬਰ ਹੈ 9464305234। ਜੇ ਕੋਈ ਹੋਵੇ ਵੀਰ, ਮੈਂ ਉਹਦਾ ਨੰਬਰ ਆਪਣੇ ਪੇਜ 'ਤੇ ਸੰਦਲੀ ਸੁਪਨੇ ਚੈਨਲ 'ਤੇ ਜ਼ਰੂਰ ਪਾਊਂਗਾ ਤਾਂ ਜੋ ਕਾਗਜ਼ ਦੀ ਜ਼ਰੂਰਤ ਆ ਉਹ ਪੂਰੀ ਹੋ ਸਕੇ ਜੀ। ਧੰਨਵਾਦ।